ਹਾਂਜੀ ਦੋਸਤੋ, ਸ਼ਾਰਟ ਵੀਡੀਓ ਬਣਾ ਰਹੇ ਹਾਂ ਜੀ ਬਾਈ ਦਲਜੀਤ ਦੇ ਘਰੋਂ, ਪਿੰਡ ਮਹਿਰਾਜ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ। ਫੂਲ ਰੋਡ ਤੇ ਬਾਈ ਦਾ ਘਰ ਹੈ, ਜਿਹੜੇ ਰੋਡ ਤੇ ਮਿੱਤਰੋ ਵਾਟਰ ਬਾਕਸ ਲੱਗਿਆ ਵਾ। ਖੇਤਾਂ ਦੇ ਵਿੱਚ ਬਾਈ ਦਾ ਮਕਾਨ ਹੈ, ਪਿੰਡ ਮਹਿਰਾਜ ਤੋਂ ਕਿਲੋਮੀਟਰ ਤੇ। ਬਾਈ ਦੇ ਘਰੋਂ ਇੱਕ ਦੂਜੇ ਸੂਏ ਸੂਣ ਵਾਲੀ ਇੱਕ ਝੋਟੀ ਦਿਖਾ ਰਹੇ ਹਾਂ। ਥਣ ਲੇਵੇ ਦੀ ਪੂਰੀ ਸਾਫ਼ ਹੈ, ਘੱਟੋ ਘੱਟ ਮਿੱਤਰੋ ਪੰਜ ਸੱਤ ਦਿਨਾਂ ਦੀ ਕੱਚੀ ਹੈ, ਕਿਉਂਕਿ ਪੁੜੇ ਹਜੇ ਤੋੜੇ ਨਹੀਂ। ਕੱਦ ਕਾਠ ਵੀ ਸੋਹਣਾ, ਬੇਲ ਵੀ ਚੰਗੀ ਹੈ ਤੇ ਸਿੰਗਾਂ ਦੀ ਵੀ ਮਿੱਤਰੋ ਬਣਤਰ ਬਹੁਤ ਸੋਹਣੀ। ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਪੂਰੀ ਸਾਫ਼ ਹੈ ਤੇ ਘੱਟੋ ਘੱਟ ਪੰਜ ਸੱਤ ਦਿਨਾਂ ਦੀ ਕੱਚੀ ਆ। ਪਹਿਲੇ ਸੂਏ ਦਾ ਜਿਹੜਾ ਦੁੱਧ ਇਹਨੇ ਦਸ ਲੀਟਰ ਮਿੱਤਰੋ ਕੱਢਿਆ ਤੇ ਦੂਜੇ ਸੂਏ ਫਿਰ ਆਪਾਂ ਕਹਿੰਦੇ ਵੀ ਇਹਨੇ ਸੂਣਾ। ਤੇ ਥਣ ਲੇਵੇ ਦੀ ਬਣਤਰ ਤੁਸੀਂ ਦੇਖ ਸਕਦੇ ਹੋ ਕੈਮਰੇ ਦੇ ਵਿੱਚ, ਸੋਹਣਾ ਮਿੱਤਰੋ ਥਣ ਹੈ ਤੇ ਦੁੱਧ ਦਸ ਲੀਟਰ ਹੈ ਤੇ ਮੁੱਲ ਬਾਈ ਹੈਗਾ ਜੀ ਇੱਕ ਲੱਖ ਅਠਾਰਾਂ ਹਜ਼ਾਰ। ਇੱਕ ਅਠਾਰਾਂ ਦੇ ਵਿੱਚੋਂ ਮਾਣ ਤਾਣ ਹੋ ਜਾਣਾ। ਕੱਦ ਕਾਠ ਫੁੱਲ ਹੈ, ਬੇਲ ਫੁੱਲ ਹੈ। ਹਾਂ, ਥੋੜ੍ਹਾ ਜਿਹਾ ਮਿੱਤਰੋ ਕੈਮਰੇ ਤੋਂ ਜ਼ਰੂਰ ਡਰਦੇ ਆ, ਕੁਛ ਕੈਮਰੇ ਤੋਂ ਡਰਦੇ ਆ, ਕੁਛ ਡਾਕਟਰੀ ਪੇਸ਼ੇ ਹੋਣ ਕਾਰਨ ਪਸ਼ੂ ਡਰਦੇ ਨੇ।
ਚੁਰਾਨਵੇਂ ਇੱਕ ਸਤੱਤਰ ਬਾਹਠ ਇੱਕ ਸੌ ਛਿਆਹਠ।
ਚੁਰਾਨਵੇਂ ਇੱਕ ਸਤੱਤਰ ਬਾਹਠ ਇੱਕ ਛਿਆਹਠ, ਚੁਰਾਨਵੇਂ ਇੱਕ ਸਤੱਤਰ ਬਾਹਠ ਇੱਕ ਛਿਆਹਠ।
ਬਾਹਠ ਇੱਕ ਸੌ ਛਿਆਹਠ। ਸਤੱਤਰ
ਸੋ ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਤੇ ਥਣ ਲੇਵੇ ਦੀ ਬਣਤਰ ਕੇਰਾਂ ਫੇਰ ਆਪਾਂ ਤੁਹਾਨੂੰ ਕੈਮਰਾ ਨੇੜੇ ਕਰਕੇ ਦਿਖਾ ਦਿੰਦੇ ਆ। ਹਜੇ ਮਿੱਤਰੋ ਲੇਵਾ ਬਣਾਉਣਾ ਸਟਾਰਟ ਹੀ ਕੀਤਾ, ਕਿਉਂਕਿ ਹਜੇ ਪੂੜੇ ਤੋੜੇ ਨਹੀਂ ਤੇ ਪੰਜ ਸੱਤ ਦਿਨਾਂ ਦੀ ਮਿੱਤਰੋ ਕੱਚੀ ਆ। ਧੰਨਵਾਦ।